ਤਬਦੀ ਮੇਰੇ ਆਏ ਹੋਏ ਸਾਰੇ ਪ੍ਰਿੰਟ মিডিਆ ਔਰ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਔਰ ਹੋਰ ਵੀ ਜਿਹੜੇ ਪੱਤਰਕਾਰ ਸਾਹਿਬਾਰੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ ਆ ਵੱਲੋਂ ਸਿੰਗਾਪੁਰ ਡਿਜ਼ਨੀ ਕਾਰਨੀਵਲ ਔਰ ਆਸ ਕਰਦਾ ਕਿ ਤੁਹਾਡਾ ਪੂਰਾ ਸਹਿਯੋਗ ਫਗਵਾੜੇ ਸ਼ਹਿਰ ਦਾ ਜਿਨੇ ਵੀ ਇੱਥੇ ਪੱਤਰਕਾਰ ਵੀਰ ਨੇ ਸਾਰੇ ਸਾਡੇ ਭਰਾ ਨੇ ਚਾਹੇ ਪ੍ਰਿੰਟ মিডিਆ ਚਾਹੇ ਸੋਸ਼ਲ ਮੀਡੀਆ ਚਾਹੇ ਕਿਸੇ ਪਾਸਿਓਂ ਵੀ ਅੱਛਾ ਸਹਿਯੋਗ ਮਿਲੇਗਾ ਲੋਕਾਂ ਤੱਕ ਇਹ ਗੱਲ ਪਹੁੰਚਾਣ ਦੀ ਗੱਲ ਹੈ ਕਿ ਤੁਹਾਡੇ ਸ਼ਹਿਰ 'ਚ ਕਿਸ ਤਰ੍ਹਾਂ ਦਾ ਕਾਰਨੀਵਲ ਸਿੰਗਾਪੁਰ ਡਿਜ਼ਨੀ ਕਾਰਨੀਵਲ ਆਇਆ ਜਿਹੜਾ ਅਜੇ ਤੱਕ ਇਸ ਸ਼ਹਿਰ ਨੇ ਜਾਂ ਇਸ ਇਲਾਕੇ ਨੇ ਨਹੀਂ ਦੇਖਿਆ ਹੋਏਗਾ ਉਹਦੇ ਵਿੱਚ ਕੁਝ ਆਈਟਮਸ ਦਾ ਇਦਾਂ ਦੀਆਂ ਨੇ ਜਿਹੜੀਆਂ ਅਜੇ ਤੱਕ ਵੀ ਕਦੀ ਪੰਜਾਬ ਦੇ ਵਿੱਚ ਕਿਹਾ ਮੇਰਾ ਖਿਆਲ ਆ ਨਾਰਥ ਇੰਡੀਆ 'ਚ ਤੱਕ ਵੀ ਨਹੀਂ ਹੋਣੀ ਆ ਦੋ ਤਿੰਨ ਆਈਟਮ ਇੱਕ ਝੂਲੇ ਸੁਨਾਮੀ ਉਹ ਬਿਲਕੁਲ ਵੀ ਹਰੇ ਤੱਕ ਇੱਥੇ ਨਹੀਂ ਪਹੁੰਚਿਆ ਫੋਰਨ ਦੀ ਆਈਟਮਾਂ ਬੜੇ ਬਾਹਰਲੇ ਸ਼ਹਿਰ ਸਾਡੇ ਐਨ ਆਰ ਆਈ ਇਲਾਕਾ ਹੈ ਪੂਰੇ ਦਾ ਪੂਰਾ ਬਹੁਤ ਸਾਰੇ ਲੋਕ ਅਕਸਰ ਬਾਹਰਲੇ ਕੰਟਰੀਆਂ ਜਾਂਦੇ ਰਹਿੰਦੇ ਆ ਉੱਥੇ ਉਹਨਾਂ ਨੇ ਦੇਖੇ ਹੋਣਗੇ ਮੇਰਾ ਦਾਵਾ ਹੈ ਕਿ ਇਸ ਇਲਾਕੇ ਜਾਜ ਤੱਕ ਇਦਾਂ ਦੇ ਝੂਲੇ ਨਹੀਂ ਦੇਖਣ ਨੂੰ ਮਿਲਣਗੇ ਹੋਰ ਨਮੀ ਇੱਕ ਅਟਰੈਕਸ਼ਨ ਹੈ ਜੀ ਜਿਹੜੇ ਸੈਲਫੀ ਪੁਆਇੰਟਸ ਬਣਾਏ ਆ 8-10 ਲਾਈਟਸ ਦੇ ਨਾਲ ਸੈਲਫੀ ਪੁਆਇੰਟਸ ਆ ਬੱਚਿਆਂ ਲਈ ਕਿਉਂਕਿ ਅੱਜ ਕੱਲ ਕਰੇਜ਼ ਹੈ ਹਰ ਕੋਈ ਜਿਹੜਾ ਆ ਉਹ ਸੈਲਫੀ ਲੈ ਕੇ ਆਪਣੇ ਕੋ ਸੇਵ ਕਰਦਾ ਔਰ ਸੋਸ਼ਲ ਮੀਡੀਆ ਤੇ ਜਾਂ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਆਪਸ ਦੇ ਵਿੱਚ ਸ਼ੇਅਰ ਕਰਦੇ ਆ ਔਰ ਇੱਕ ਯਾਦਗਾਰ ਵੀ ਹੈ ਔਰ ਬਾਕੀ ਝੂਲੇ ਜਿਹੜੇ ਕਾਫੀ ਤਰ੍ਹਾਂ ਦੇ ਨੇ ਤੁਸੀਂ ਪਹਿਲੇ ਵੀ ਦੇਖੇ ਹੋਏ ਆ ਲੇਕਿਨ ਜਿਹੜਾ ਜੁਆਇੰਟ ਵੀਲ ਹੈ ਜਿਹਨੂੰ ਰਾਜਾ ਕਿਹਾ ਜਾਂਦਾ ਮੇਲਿਆਂ ਦਾ ਉਹ ਵੀ ਲਗਭਗ 80 ਫੁੱਟ ਹਾਈਟ ਦਾ ਸਾਹਮਣੇ ਵੱਡਾ ਜਿਹੜਾ ਜੁਆਇੰਟ ਵੀਲ ਇੱਥੇ ਲੱਗਾ ਹੋਇਆ ਔਰ ਉਹਦੇ ਨਾਲ ਰਾਣੀ ਹੈ ਜਿਹਨੂੰ ਅਸੀਂ ਕੋਲੰਬਸ ਵੀ ਕਹਿ ਦਿੰਦੇ ਆ ਪੰਜਾਬ 'ਚ ਉਹਨੂੰ ਕਿਸ਼ਤੀ ਕਹਿ ਦਿੰਦੇ ਆ ਨਾਵ ਕਹਿ ਦਿੰਦੇ ਆ ਔਰ ਬੱਚਿਆਂ ਲਈ ਬਹੁਤ ਛੋਟੇ ਛੋਟੇ ਤਰ੍ਹਾਂ ਦੇ ਛੋਟੇ ਬੱਚਿਆਂ ਲਈ ਲੱਗ ਝੂਲੇ ਔਰ ਜਿਹੜੀ ਮੇਨ ਅਟਰੈਕਸ਼ਨ ਹੈ ਉਹ ਐਂਟਰੈਂਸ ਗੇਟ ਆ ਜਿਹੜਾ ਉਹ ਸਿੰਗਾਪੁਰ 에ਅਰਲਾਈਨਸ ਦਾ ਇੱਕ ਜਹਾਜ਼ ਦਾ ਅਸੀਂ ਕਨਸੈਪਟ ਜਿਹੜਾ ਆ ਉਹ ਖੜਾ ਕੀਤਾ ਆ ਜਿਹਦੇ ਵਿੱਚ ਜਾ ਕੇ ਆਉਣ ਵਾਲਿਆਂ ਨੂੰ ਇੱਕ 에ਅਰਲਾਈਨ ਦੀ ਜਿਹੜੀ ਫੀਲਿੰਗ ਆ ਉਹ ਮਹਿਸੂਸ ਹੋਏਗੀ ਕਿਉਂਕਿ ਬਹੁਤ ਸਾਰੇ ਲੋਕ ਹੁੰਦਾ 에ਅਰਪਲੇਨ 'ਚ ਜਾਂ 에ਅਰਲਾਈਨਸ ਘੁੰਮਦੇ ਆ ਅਲੱਗ-ਅਲੱਗ ਜਗ੍ਹਾ ਜਾਂਦੇ ਆ ਲੇਕਿਨ ਬੱਚਿਆਂ ਨੂੰ ਜਿਹਨੇ ਜਿਹੜੇ ਨਹੀਂ ਗਏ ਹੈ ਉਹਨਾਂ ਨੂੰ ਕ੍ਰੇਜ਼ ਹੁੰਦਾ ਕਿ ਅਸੀਂ ਵੀ ਕਦੇ ਜਹਾਜ਼ 'ਚ ਬੈਠੀਏ ਅਸੀਂ ਵੀ ਕਦੇ ਕਿਸ 에ਅਰਲਾਈਨ 'ਚ ਬੈਠਣ ਦਾ ਇੱਕ ਫੀਲਿੰਗ ਲਈਏ ਉਹ ਆ ਕੇ ਉਹਨਾਂ ਨੂੰ ਉਹੀ ਫੀਲਿੰਗ ਐਂਟਰਸ ਗੇਟ ਦੇ ਉੱਤੇ ਮਿਲੇਗੀ ਸਰ ਕੀ ਦੀ ਟਾਈਮਿੰਗ ਵਗੈਰਾ ਕੀ ਹੈ ਕਿ ਸ਼ੋਅ ਦੀ ਟਾਈਮਿੰਗ ਕੀ ਹੈ ਟਾਈਮਿੰਗ ਸਰ 12 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਜਾਂ ਤੱਕ ਥੋੜਾ ਕਿਉਂਕਿ ਸਰਦੀ ਦੇ ਨਾ ਕੀ ਖਾਸ ਚੀਜ਼ਾਂ ਦੇ ਵਿੱਚ ਕੀੜੀਆਂ ਦੇਖਣ ਆ ਲਈਏ ਜ਼ਿਆਦਾ ਖਾਸ ਤੌਰ 'ਤੇ ਮੈਂ ਦੱਸਿਆ ਜੀ ਦੋ ਆਈਟਮਸ ਦਾ ਜਿਹੜੀਆਂ ਫੋਰਨ ਦੇ ਝੂਲੇ ਆ ਜਿਹੜੇ ਬਿਲਕੁਲ ਕਿਤੇ ਵੀ ਨਹੀਂ ਐ ਇੱਕ ਸੁਨਾਮੀ ਆ ਔਰ ਇੱਕ 80 ਫੁੱਟ ਹਾਈਟ ਦਾ ਜਿਹੜਾ ਝੂਲਾ ਹੈ ਉਹ ਜਦ ਤੁਸੀਂ ਉਹਦੇ 'ਚ ਬੈਠੋਗੇ ਤਾਂ ਲੱਗੇਗਾ ਕਿ ਤੁਸੀਂ ਆਸਮਾਨ ਚ ਉੱਡਦੇ ਪਏ ਹੋ ਪਰ ਕਿੰਨੇ ਦਿਨ ਦੇ ਜੀ ਆ ਲਗਭਗ ਅਸੀਂ ਜਿਹੜਾ ਲੋਹੜੀ ਦਾ ਤਿਹਾਰ ਹੈ ਉਹ ਤੁਹਾਡੇ ਨਾਲ ਤੁਹਾਡੇ ਸ਼ਹਿਰ ਚ ਮਨਾਵਾਂਗੇ ਔਰ ਪੁਰਾਣੇ ਸਾਲ ਨੂੰ ਅਲਵਿਦਾ ਕਹਾਂਗੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਵੀ ਤੁਹਾਡੇ ਸ਼ਹਿਰ ਚ ਹਾਜ਼ਰ ਆ ਔਰ ਆਸ ਕਰਦੇ ਹਾਂ ਕਿ ਪੂਰੇ ਇਲਾਕੇ ਦਾ ਸਾਰੇ ਚਾਹੇ ਛੋਟੇ ਵੱਡੇ ਕਿਉਂਕਿ ਲੇਡੀਜ਼ ਲਈ ਵੀ ਬਹੁਤ ਸਾਰੀਆਂ ਡੈਕਸ਼ਨਸ ਹੈਗੀਆਂ ਚਾਹੇ ਜੁਐਲਰੀ ਦੀਆਂ ਸ਼ਾਪਸ ਹੈਗੀਆਂ ਜਾਂ ਹੋਰ ਜਿਹੜੇ ਕੱਪੜਿਆਂ ਦੀਆਂ ਸ਼ਾਪਸ ਹੈਗੀਆਂ ਅ ਸਰਦੀ ਆ ਰਹੀ ਓਦੇ ਲਈ ਜਿਹੜੇ ਗਰਮ ਕੱਪੜੇ ਆ ਬਹੁਤ ਘੱਟ ਰੇਟ ਤੇ ਔਰ ਬੜੇ ਵਾਜਿਬ ਰੇਟ ਤੇ ਅਚਾਰ ਚਟਨੀਆ ਅ ਦੂਸਰਾ ਤੁਹਾਡੇ ਚੂਰਨ ਦਾ ਜਾਂ ਕੁਛ ਕੋਸਮੈਟਿਕਸ ਜਿਹੜੀਆਂ ਖਾਸ ਕਰਕੇ ਲੇਡੀਜ਼ ਲਈ ਬਲ ਹਰ ਤਰ੍ਹਾਂ ਦੇ ਜੋ ਵੀ ਆਏਗਾ ਉਹ ਸੋਚ ਕੇ ਆਏਗਾ ਕਿ ਮੈਂ ਥੋੜੀ ਜਿਹਾ ਦਾ ਘੰਟਾ ਹੀ ਕੱਢ ਲਾ ਸਪੈਂਡ ਕਰਨ ਚੱਲਿਆ ਔਰ ਮੇਰਾ ਦਾਵਾ ਹੈ ਕਿ 2-4 ਘੰਟੇ ਰਾਮ ਨਾਲ ਬਹੁਤ ਵਧੀਆ ਇੰਜੋਏ ਕਰਕੇ ਜਾਣਗੇ ਔਰ ਫੂਡ ਕੋਰਟ ਵੀ ਹੈ ਜਿੱਥੇ ਬਹੁਤ ਸਾਰੀਆਂ ਅੱਛੀ ਅੱਛੀ ਆਈਟਮ ਖਾਣ ਦੀ ਤੁਹਾਨੂੰ ਨੂੰ ਮਿਲਣਗੀਆਂ ਜੀ ਫੀਲ ਕਰਨਾ ਚਾਹੁੰਦੇ ਮੈਂ ਐਪੀਲ ਕੀਤੀ ਹੈ ਜੀ ਪਬਲਿਕ ਨੂੰ ਅਪੀਲ ਕਰਦੇ ਆ ਜੀ ਤੁਹਾਡੇ ਕੋਲ 골ਡਨ ਚਾਂਸ ਹੈ ਔਰ ਥੋੜੇ ਦਿਨ ਲਈ ਹੈ ਸਿਰਫ ਕਿਉਂਕਿ ਅਸੀਂ ਇਹਨੂੰ ਵਧਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਜਿਹੜੀ ਗਰਾਊਂਡ ਦੀ ਪਰਮਿਸ਼ਨ ਹੈ ਉਹ ਲੋਹੜੀ ਤੱਕ ਹੀ ਹੈ ਤੋਂ ਸੋ ਦੈਟ ਜਲਦੀ ਤੋਂ ਜਲਦੀ ਜ਼ਿਆਦਾ ਟਾਈਮ ਕੱਢ ਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਇੱਥੇ ਪਹੁੰਚੀਏ ਔਰ ਇਸ ਮੇਲੇ ਦਾ ਆਨੰਦ ਮਾਣੀਏ ਔਰ ਇੱਕ ਯਾਦਗਾਰ ਜਿਹੜੀ ਰਹੇਗੀ ਐਂਟਰੀ ਫੀਸ ਜਿਹੜੀ ਆ ਜੀ 40 ਰੁਪਏ ਐਂਟਰੀ ਫੀਸ ਆ ਉਹਦੇ ਨਾਲ ਜਿਹੜੀ 에ਰੋਪਲੇਨ ਦੀ ਜਿਹੜੀ ਸੈਰ ਆ ਫਰੀ ਆ ਜੀ